ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਣਾ ਜਿੰਨਾ ਵੀ ਮੀਡੀਆ ਨਿਊਜ਼ੀਲੈਂਡ ਦਾ, ਰੇਡੀਓ ਸਪਾਈਸ ਵਾਲੇ ਭਾਈ ਹੋਣੀ, ਪਰਵਿੰਦਰ ਭਾਈ ਹੋਣੀ, ਪਾਪਾ ਟੋਏ ਦੇ ਨਾਮ ਤੇ ਮਸ਼ਹੂਰ ਆ।
ਹਾਂਜੀ ਭਾਜੀ, ਦੁਬਾਰਾ ਕਿਉਂ?
ਸੋ ਨਾਲ ਸਾਡੇ ਇੱਧਰ ਸਾਰੇ ਬਾਈ ਹੋਣੀ, Sharan bhji ਹੋਣੀ ਖੜੇ ਆ ਤੇ ਇੱਧਰ ਸਾਡੇ ਵੱਡੇ ਭਾਈ ਹੋਣੀ ਖੜੇ ਆ।
ਉਹਨਾਂ ਦੇ ਨਾ ਬ੍ਰੇਨ ਦੇ ਵਿੱਚ ਬਲੱਡ ਕਲੌਟ ਬਣ ਗਿਆ ਸੀ।
ਸੋ Sharan bhji ਉਹਨਾਂ ਤੋਂ ਪੁੱਛਦੇ ਆ ਕਿ ਜਿਹੜੀ ਸਿੱਖ ਗੇਮਾਂ ਆ, ਸਿੱਖ ਗੇਮਾਂ ਨੂੰ ਲੈ ਕੇ ਭਾਜੀ ਕਿੱਦਾਂ ਦੇਖ ਰਹੇ ਹੋ ਆਪ ਜੀ ਦਾ ਸੱਤਵੀਂ ਵਾਰ ਦੇ ਵਿੱਚ ਹੋ ਰਹੀਆਂ ਜਿੱਦਾਂ?
ਹਾਂਜੀ ਹਾਂਜੀ,
ਹਾਂਜੀ ਬਿਲਕੁਲ, ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ। ਅ, ਬਿਲਕੁਲ ਜੀ, ਅ, ਸੱਤਵੇਂ ਸਾਲ ਦੇ ਵਿੱਚ ਇਸ ਵਾਰੀ ਹੈਗੀਆਂ ਨੇ ਤੇ ਹੋਰ ਜ਼ਿਆਦਾ ਜੋਸ਼ ਦੇ ਨਾਲ, ਹੋਰ ਜ਼ਿਆਦਾ ਵਧੀਆ ਅਰੇਂਜਮੈਂਟ ਦੇ ਨਾਲ ਇਸ ਵਾਰੀ ਦੁਬਾਰਾ ਫਿਰ, ਕਿਉਂਕਿ ਇੰਨੇ ਵੱਡੇ ਜਿਹੜੇ ਇਵੈਂਟ ਹੁੰਦੇ ਨੇ ਬਹੁਤ ਟਾਈਮ ਲੱਗ ਜਾਂਦਾ ਇਹਨਾਂ ਨੂੰ ਵਧੀਆ ਤਰੀਕੇ ਨਾਲ ਲਿਖਣ ਲਈ, ਬਹੁਤ ਕਮੀਆਂ ਵੀ ਰਹਿ ਜਾਂਦੀਆਂ ਹਰੇਕ ਸਾਲ, ਪਰ ਉਹਨਾਂ ਪਿਛਲੀਆਂ ਸਾਲਾਂ ਦੀਆਂ ਜਿੰਨੀਆਂ ਵੀ ਕਮੀਆਂ ਸੀਗੀਆਂ ਉਹਨਾਂ ਨੂੰ ਰਿਮੂਵ ਕਰਕੇ ਵਧੀਆ ਤਰੀਕੇ ਨਾਲ ਫਿਰ ਦੁਬਾਰਾ ਇਸ ਵਾਰੀ ਮੈਨੂੰ ਲੱਗਦਾ ਵੀ ਨਿਊਜ਼ੀਲੈਂਡ ਵਾਸੀਆਂ ਲਈ, ਜਿੰਨੇ ਵੀ ਪੰਜਾਬੀ ਨੇ, ਜਿੰਨੇ ਵੀ ਇੰਡੀਅਨ ਨੇ ਜਾਂ ਬਾਹਰੋਂ ਵੀ ਜਿੰਨੇ ਖਿਡਾਰੀ ਆ ਰਹੇ ਨੇ, ਦਰਸ਼ਕ ਆ ਰਹੇ ਨੇ, ਉਹਨਾਂ ਲਈ ਇਸ ਵਾਰੀ ਕੁਝ ਵੱਖਰਾ ਦੇਖਣ ਨੂੰ ਮਿਲੇਗਾ।
ਬਾਰਾਂ ਦੇ ਰਹੇ ਜੀ ਇੰਡੀਆ ਦੇ, ਨੌ ਦੇ ਰਹੇ ਇੱਥੇ ਆ ਕੇ ਪਹਿਲਾਂ ਇੰਡੀਆ ਕੱਪ ਵੀ ਦੇਖੇ ਮੈਂ ਵੀ ਜ਼ਿਆਦਾ ਢਿੱਲੇ ਹੋ ਗਏ। ਚੜ੍ਹਦੀ ਕਲਾ ਮੇਰਾ ਵੀਰ, ਕੱਲ੍ਹ ਨੂੰ ਆਉਣਾ ਤੁਸੀਂ ਇੱਥੇ? ਦੇਖ ਲਓ ਜੇ ਦਾ ਲੱਗ ਗਿਆ ਯਾਰ। ਬੱਚਿਆਂ ਨੂੰ ਬੱਚਿਆਂ ਨੂੰ ਲੈ ਕੇ ਆਇਓ।
ਕਿਉਂਕਿ ਜੇ ਮੈਂ ਸਟੇਜ ਦੀ ਗੱਲ ਕਰਾਂ ਤਾਂ ਬਹੁਤ ਵੱਡੀ ਸਟੇਜ, ਬਹੁਤ ਅਲੱਗ-ਅਲੱਗ ਵਧੀਆ ਵਧੀਆ ਪਰਫਾਰਮੈਂਸਸ ਨੇ, ਬਹੁਤ ਸਾਰੇ ਗਰੁੱਪਸ ਜਿਹੜੇ ਨੇ ਅਲੱਗ-ਅਲੱਗ ਨਿਊਜ਼ੀਲੈਂਡ ਦੇ ਹਿੱਸਿਆਂ ਤੋਂ ਆ ਰਹੇ ਨੇ।
ਠੀਕ ਆ ਪੁੱਤਰ ਵੀਰ, ਮਿਹਰਬਾਨੀ। ਮੈਂ ਕਿਹਾ ਲੋਗੋ ਕੋਈ ਬਾਹਲੀ ਕਿੱਥੇ ਆਇਆ?
ਕਬੱਡੀ ਪਲੇਅਰਾਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਪਲੇਅਰ ਜਿਹੜੇ ਨੇ ਇੰਟਰਨੈਸ਼ਨਲ ਪਲੇਅਰ ਜਿਨ੍ਹਾਂ ਨੂੰ ਲੋਕੀ ਦੇਖਣਾ ਪਸੰਦ ਕਰਦੇ ਨੇ, ਉਹ ਇਹਨਾਂ ਗਰਾਊਂਡਾਂ ਦੇ ਵਿੱਚ ਕਬੱਡੀਆਂ ਪਾਉਂਦੇ ਨਜ਼ਰ ਆਉਣਗੇ।
ਮੈਂ ਕਿਹਾ ਮੈਂ ਕਿਹਾ
ਤੇ ਪੰਦਰਾਂ ਸੌ ਦੇ ਕਰੀਬ ਜਿਹੜੇ ਐਥਲੀਟਸ ਨੇ ਅਲੱਗ-ਅਲੱਗ ਗੇਮਸ ਦੇ ਵਿੱਚ ਉਹ ਪਾਰਟੀਸਪੇਟ ਕਰ ਰਹੇ ਨੇ। ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਬਹੁਤ ਵੱਡੀ ਗੱਲ ਹੈ ਤੇ thanks ਕਰਨਾ ਚਾਹਾਂਗਾ ਨਿਊਜ਼ੀਲੈਂਡ 'ਚ ਪੰਜਾਬੀ ਵਸਦੇ ਜਿੱਥੇ ਹੈਗੇ ਨੇ, ਕਿਉਂਕਿ ਹਰੇਕ ਸਾਲ ਬਹੁਤ ਭਰਵਾਂ ਹੁੰਗਾਰਾ ਹੁੰਦਾ ਹੈ ਤੇ ਇਸ ਵਾਰੀ ਉਮੀਦ ਹੈ ਪੂਰੀ ਕਿ ਉਸ ਨਾਲੋਂ ਜ਼ਿਆਦਾ ਹੁੰਗਾਰਾ ਇਸ ਵਾਰੀ ਮਿਲੇਗਾ ਜੀ।
ਜੀ ਭਾਜੀ। ਸੋ ਨਾਲ ਦੇ ਨਾਲ ਭਾਜੀ ਆਪਾਂ ਇਹ ਵੀ ਦੇਖਦੇ ਪਏ ਜਿੱਦਾਂ ਆਪਾਂ ਵੱਡੇ ਆਪਣੇ ਜਿਹੜੇ ਹੈਗੇ ਆ ਕਮਿਊਨਿਟੀ, ਉਹਨਾਂ ਨੇ ਤਾਂ ਆਉਣਾ, ਨਾਲ ਉਹਨਾਂ ਦੇ ਬੱਚਿਆਂ ਨੇ ਵੀ ਲੈ ਆਉਣਾ ਹੈ ਜਿੱਦਾਂ।
ਜੀ ਬਿਲਕੁਲ ਜੀ।
ਸੋ ਉਹਨਾਂ ਨੂੰ ਲੈ ਕੇ ਆਪਾਂ ਕਿਹੜੇ ਕਿਹੜੇ ਉਹ ਆਪਣੇ ਥੋੜ੍ਹੀ ਚੀਜ਼ ਤੋਂ ਸੰਕੋਚ ਕਰਨਗੇ, ਉਹ ਚੀਜ਼ ਆਪਾਂ ਨਾਲ ਲੈ ਕੇ ਆਉਣ, ਜਿੱਦਾਂ ਧੁੱਪ ਹੋ ਗਈ ਵਗੈਰਾ, ਉਹ ਚੀਜ਼ਾਂ ਨੂੰ ਜਿੱਦਾਂ ਬਜ਼ੁਰਗਾਂ ਨੇ ਵੀ ਆਉਣਾ ਆ।
ਹਾਂਜੀ ਬਿਲਕੁਲ ਜੀ। ਵੈਸੇ ਤਾਂ ਚਲੋ ਹਾਂਜੀ, ਕਿਉਂਕਿ ਧੁੱਪ ਵੀ ਹੁੰਦੀ ਹੈ, ਮੌਸਮ ਵੀ ਜਿਹੜਾ ਆਊਟਸਾਈਡ, ਕਿਉਂਕਿ ਸਾਰਾ ਮੇਲਾ ਦੇਖਣਾ ਘੁੰਮ ਫਿਰ ਕੇ ਅਲੱਗ-ਅਲੱਗ ਗਰਾਊਂਡਸ ਦੇ ਵਿੱਚ, ਸਨਸਕ੍ਰੀਨ ਜਿਹੜੀ ਹੈ ਉਹ ਜ਼ਰੂਰ ਲਾ ਕੇ ਆਉਣੀ ਚਾਹੀਦੀ ਹੈ। ਵੈਸੇ ਇੱਥੇ ਵੀ ਸਨਸਕ੍ਰੀਨ ਦਾ ਇੱਕ ਅਲੱਗ ਜਿਹੜਾ ਸਟਾਲ ਲੱਗਾ ਹੋਏਗਾ, ਉੱਥੋਂ ਵੀ ਤੁਸੀਂ ਸਨਸਕ੍ਰੀਨ ਲੈ ਸਕਦੇ ਹੋ। ਜਿੰਨੀਆਂ ਵੀ ਤੁਹਾਨੂੰ ਲੱਗਦੀਆਂ ਪ੍ਰੋਟੈਕਸ਼ਨਸ, ਅਗਰ ਤੁਸੀਂ ਆਪਣੀ ਅੰਬਰੇਲਾ ਲੈ ਕੇ ਆਉਣੀ ਹੈ, ਛੋਟੇ ਛੋਟੇ ਬੱਚੇ ਹੁੰਦੇ ਨੇ ਉਹਨਾਂ ਦੇ ਕੇਅਰ ਲਈ ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਨੇ ਜ਼ਰੂਰ ਕਰਕੇ ਆਉਣੀ ਚਾਹੀਦੀਆਂ ਨੇ। ਪਾਰਕਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ। ਪਿਛਲੀ ਵਾਰੀ ਥੋੜ੍ਹਾ ਜਿਹਾ ਪਾਰਕਿੰਗ ਦਾ ਸੀਗਾ ਵੀ ਪਾਰਕਿੰਗ ਨਹੀਂ ਮਿਲ ਰਹੀ ਸੀ, ਐਤਕੀ ਆਪੋਜ਼ਿਟ ਸਾਈਡ ਰੋਡ ਕ੍ਰੋਸ ਕਰਕੇ ਬਹੁਤ ਵੱਡੀ ਪਾਰਕਿੰਗ ਜਿਹੜੀ ਮਿਲ ਗਈ ਹੈ ਤੇ ਹੁਣ ਮੈਨੂੰ ਲੱਗਦਾ ਵੀ ਕਿਸੇ ਨੂੰ ਪਾਰਕਿੰਗ 'ਚ ਪ੍ਰੋਬਲਮ ਆਏਗੀ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਗੱਡੀਆਂ ਉੱਥੇ ਖੜ੍ਹ ਸਕਦੀਆਂ ਨੇ।
ਸੋ ਠੀਕ ਆ ਭਾਜੀ, thank you ਭਾਜੀ ਆਪ ਜੀ ਦਾ ਬਹੁਤ ਬਹੁਤ ਮਿਹਰਬਾਨੀ ਭਾਜੀ।
Thank you ਜੀ, ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਸੋ ਜਿੱਦਾਂ ਭਾਜੀ ਹੁਣੀ ਆਪ ਜੀ ਨੂੰ ਦੱਸਿਆ ਸਾਰੀਆਂ ਚੀਜ਼ਾਂ ਦੇ ਮਤਲਬ ਕਿਹੜਾ ਕਿਹੜਾ ਇੱਥੇ ਕੀ ਕੀ ਪ੍ਰਬੰਧ ਕਰਕੇ ਤੁਸੀਂ ਆਉਣਾ। ਇੱਕ ਚੀਜ਼ ਦਾ ਹੋਰ ਨਾਲ ਧਿਆਨ ਰੱਖਣਾ ਆ, ਸੋ ਰਹਿਤ ਮਰਿਆਦਾ ਦੇ ਹਿਸਾਬ ਨਾਲ ਜਿੱਦਾਂ ਆਪਾਂ ਗੁਰੂ ਘਰ ਦੇ ਵਿੱਚ ਰਹਿਤ ਮਰਿਆਦਾ ਦੇ ਹਿਸਾਬ ਨਾਲ ਜਾਣਾ, ਉਸੇ ਤਰ੍ਹਾਂ ਜਿਹੜਾ ਜਿਹੜਾ ਕਬੱਡੀ ਦਾ ਗਰਾਊਂਡ ਆ, ਕੋਈ ਵੀ ਗਰਾਊਂਡ ਆ, ਤੇ ਉਹਦੇ ਵਿੱਚ ਤੁਸੀਂ ਨਿਰਪੱਖ ਹੋਣਾ ਹੈ ਕਿ ਤੁਸੀਂ ਕੋਈ ਨਸ਼ਾ ਪੱਤਾ ਇੱਦਾਂ ਦੀ ਕੋਈ ਚੀਜ਼ ਨੂੰ ਆਪਣਾ ਵਰਤੋਂ ਕਰਕੇ ਨਹੀਂ ਆਉਣੀ ਹੈਗੀ, ਕਿਉਂਕਿ ਇੱਥੇ ਸਾਰੇ ਫੈਮਿਲੀ ਇਵੈਂਟ ਹੈ ਇਹ। ਸੋ ਸਹਿਯੋਗ ਦਿਓ ਤੇ ਕਲੱਬ ਦਾ ਵੀ ਕਹਿਣਾ ਆ। ਸੋ ਲੋ ਜੀ, ਮਿਲਦੇ ਆ ਫਿਰ ਤੁਹਾਡੇ ਨਾਲ ਮੇਰੀ ਨੈਕਸਟ ਵੀਡੀਓ ਦੇ ਵਿੱਚ, ਤੇ ਨਾਲ ਮੇਰੇ ਹੈਗਾ ਮੇਰਾ ਸਾਥ ਦੇ ਰਿਹਾ ਆ ਜੋਰਾ ਨਵੇਂ ਸ਼ਹਿਰ ਤੋਂ। Thank you ਜੀ।